ਸਮਾਗਮ ਨੂੰ ਤਿੰਨ ਕਲਾਂਨ ਦੱਸਣ ਇੱਕ ਤਾਂ 26 ਜਨਵਰੀ ਦਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲਿਟਿਕਲ ਨੇ ਐਲਾਨ ਕੀਤਾ ਹੈਗਾ ਵਾ ਵੀ ਪੂਰੇ ਭਾਰਤ ਦੇ ਪੂਰੇ ਭਾਰਤ ਦੇ ਪਿੰਡਾਂ ਦੇ ਟ੍ਰੈਕਟਰ ਸੜਕਾਂ ਤੇ ਆਉਣਾ ਚਾਹੀਦੇ ਜੇ ਐਮਐਸਪੀ ਗਰੰਟੀ ਕਾਨੂੰਨ ਲੈਣਾ ਚਾਹੁੰਦੇ ਜੀ ਜੇ ਚਾਹੁੰਦੇ ਜੇ ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਹੋਵੇ ਜੇ ਚਾਹੁੰਦੇ ਜੇ ਮਜ਼ਦੂਰਾਂ ਦੀ 200 ਦਿਨ ਨਰੇਗਾਰ ਚੰਗੀ ਦਿਹਾੜੀ ਹੋਵੇ ਜੇ ਆਦਿਵਾਸੀਆਂ ਦੀ ਸੰਵਿਧਾਨ ਦੀ 5ਵੀਂ ਅਨੁਸੂਚੀ ਲਾਗੂ ਹੋਵੇ ਤਾਂ ਭਾਈ ਇਹ ਲੱਖਾਂ ਟਰੈਕਟਰ ਅਜੇ ਤੋ ਤੇਲ ਤਾਲ ਦਾ ਪ੍ਰਬੰਧ ਕਰ ਲਓ ਭਾਈ ਸੜਕਾਂ ਦੇ ਚਾਹੀਦੇ ਆ ਜਿਹੜੇ ਕਹਿੰਦੇ ਨਾ ਮੋਦੀ ਸਰਕਾਰ ਪਾਲਿਸੀ ਵਾਪਸ ਨਹੀਂ ਲੈਂਦੀ ਇਹ ਦੇਸ਼ ਸੜਕਾਂ ਦੇ ਆਜੇ ਪਾਲਿਸੀ ਵਾਪਸ ਕਰਵਾ ਦੇਾਂਗੇ ਐ ਨਹੀਂ ਹੈਗੀ ਵੀ ਸਰਕਾਰ ਦਬਾਅ ਚ ਆ ਕੇ ਚੀਜ਼ਾਂ ਨੂੰ ਨਾ ਮੰਨੂਗੀ ਜਿਵੇਂ ਮੈਂ ਤੁਹਾਨੂੰ ਕੱਲ ਦੱਸਿਆ ਸੀ ਭਗਵੰਤ ਮਾਨ ਸਰਕਾਰ ਨੇ ਕਿਉਂ ਖੇਤੀ ਵਾਲਾ ਖਲੜਾ ਜਿਹੜਾ ਨਮਾਇਆ ਵਾਪਸ ਲੈਣ ਦਾ ਫੈਸਲਾ ਕੀਤਾ ਭਾਵੇਂ ਆਮ ਆਦਮੀ ਪਾਰਟੀ ਗਲੋਬਲਾਈਜੇਸ਼ਨ ਦੀਆਂ ਨੀਤੀਆਂ ਤੋਂ ਪਿੱਛੇ ਨਹੀਂ ਹਟੀ ਲੋਕਾਂ ਦਾ ਦਬਾਅ ਤੇ ਪ੍ਰੈਸ਼ਰ ਆ ਦੂਸਰੀ ਬੇਨਤੀ ਆ ਜਿਹੜਾ 13 ਨੂੰ ਲੋਹੜੀ ਦਾ ਪ੍ਰੋਗਰਾਮ ਆ ਉਸ ਦਿਨ ਨਵੇਂ ਖੇਤੀ ਦਾ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਕਾਨੂੰਨ ਲਿਆਂਦਾ ਉਹਦੀਆਂ ਕਾਪੀਆਂ ਛਾੜਨੀਆਂ ਹਰੇਕ ਪਿੰਡ ਦੇ ਵਿੱਚ ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਵਾਂ ਸਾਰੇ ਪਾਠੀਆਂ ਇਕੱਠੀਆਂ ਕਰੋ ਇੱਕ ਥਾਂ ਤੇ ਪਿੰਡ ਦੇ ਵਿੱਚ ਔਰ ਉਹਦੇ ਵਿੱਚ ਫਿਰ ਜਿਹੜਾ ਕਾਨੂੰਨ ਦੀਆਂ ਕਾਪੀਆਂ ਫੂਕ ਦਿਓ ਤੇ ਜਿੱਦਾਂ ਕਹਿੰਦੇ ਨਾ ਉਹ ਸਾਡੇ ਬੋਲੀ ਪੈਂਦੀ ਏ ਕਿ ਨਵੀਂ ਕੱਢ ਲਿਓ ਲੋਕਰਾਜ ਆ ਤੇ ਮੋਦੀ ਨੂੰ ਗਲੋ ਲਾ ਇਹ ਬੋਲੋ ਏ ਕਿ ਠੀਕ ਹੈ ਜੀ ਤੇ ਵਧੀਆ ਸਲੋਕਨ ਦੇ ਦਿਓ ਬਈ ਇਸ ਕਰਕੇ ਬੇਨਤੀ ਕਰਦੇ ਆ ਤੀਸਰਾ ਦੱਸਦਾ ਜਿਹੜਾ ਅਰਥੀ ਫੂਕ ਮਜਾਰਾ ਪੂਰੇ ਦੇਸ਼ ਭਰ ਦੇ ਵਿੱਚ ਮੈਂ ਕਿਹਾ ਸੀ ਅੱਜ ਹੀ ਜਿੱਥੇ ਨਹੀਂ ਪਿੰਡਾਂ 'ਚ ਬਣੇ ਜੇ ਨਹੀਂ ਪਿੰਡਾਂ 'ਚ ਬਣਾਏ ਅੱਜ ਤੱਕ ਮੋਦੀ ਸਰਕਾਰ ਦੇ ਪੁਤਲੇ ਤਾਂ ਠੀਕ ਨਹੀਂ ਕਰ ਰਹੇ ਹਰ ਪਿੰਡ ਵਿੱਚ ਪੁਤਲਾ ਬਣਾ ਕੇ ਵੀਡੀਓ ਵਾਇਲ ਕਰੋ ਅਰੇ ਫਲੈਕਸੀਆਂ ਬਣਾਓ ਹਰ ਖਤਾਂ ਲੱਗੀਆਂ ਹੋਣ ਔਰ ਹਰ ਸਾਰੇ ਪਿੰਡ ਨੂੰ ਕਹੋ ਬਈ ਨੂੰ ਦੇਖ ਕੇ ਜਾਓ ਆਹੀ ਜ਼ਿੰਮੇਵਾਰ ਆ ਜਿਹੜਾ ਜਿਹੜਾ ਸਾਡੇ ਸਾਰੇ ਪ੍ਰੋਗਰਾਮ ਖਰਾਬ ਕਰ ਰਿਹਾ ਔਰ 10 ਨੂੰ ਹਜ਼ਾਰ ਹਜ਼ਾਰ ਦਾ 13 ਹਜ਼ਾਰ ਪਿੰਡਾਂ ਦੇ ਵਿੱਚ ਜੇ ਇੱਕ ਪਿੰਡ ਵਿੱਚ 1000 ਦਾ ਕੱਠ ਹੋਵੇ ਦੱਸੋ ਕਿੰਨਾ ਕੱਠ ਹੋ ਜੂ ਹਿੱਲ ਜੂਗੀ ਜੜਾਂ ਹਲਾ ਦਿਆਂਗੇ ਦੇਖ ਲਿਓ ਹੈ ਚਗਿਆੜੇ ਨਿਕਲ ਜਾਣਗੇ ਔਰ ਪੂਰੇ ਦੇਸ਼ ਵਿੱਚ ਹਰਿਆਣੇ ਵਾਲਿਆਂ ਨੂੰ ਬੇਨਤੀ ਆ ਪੰਜਾਬੀ ਸਮੇਂ ਦੇ ਬਾਈ ਤੁਸੀਂ ਆ ਹਰਿਆਣੇ ਦਾ ਸਾਰਾ ਹਰਿਆਣਾ ਬਾਹਰ ਨਿਕਲੇ ਬਾਈ 10 ਦੇ ਅਰਥੀ ਫੂਕ ਮਜਾਰੇ ਵਿੱਚ ਰਾਜਸਥਾਨ ਵਾਲਿਆਂ ਨੂੰ ਬੇਨਤੀ ਜੁਪੀ ਵਾਲਿਆਂ ਨੂੰ ਬੇਨਤੀ ਦਿੱਲੀ ਵਾਲਿਆਂ ਨੂੰ ਬੇਨਤੀ ਆ ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮਜਾਰੇ ਕਰੋਨਾ ਲੋਕਾਂ ਦੀ ਸ਼ੰਗੁਲੀਅਤ ਨਾ ਹੋਣੇ ਜਿਹੜੇ ਕਹਿੰਦੇ ਮੋਤੀ ਦਾ ਬੈਗ ਅਸੀਂ ਦੋਵੇਂ ਲਾ ਦਾਂਗੇ ਬੈਗ ਡਬਲ ਡਬਲ ਲਗਾਵਾ ਉਹ ਕਿੱਦਾਂ ਬੈਗ ਜਾਂਦਾ ਹੈਗਾ ਆਖਰ ਦਿੱਲੀ ਦੀ ਸੱਤਾ ਦੀ ਜੰਗ ਚੱਲ ਰਹੀ ਹੈ ਇਸ ਵੇਰੇ ਹਾਕਮ ਦਿੱਲੀ ਦੀ ਸੱਤਾ ਦੀ ਜੰਗ ਚ ਰੁੱਝੇ ਆ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਮਸਲਬ ਦਾ ਦੂਸਰੀ ਬੇਨਤੀ ਵੇਖਿਓ ਹੁਣ ਤੁਸੀਂ ਨਾ ਸੁਣ ਰਹੇ ਹੋ ਕਿ ਐਚ ਐਮ ਪੀ ਵੀ ਇੱਕ ਵਾਇਰਸ ਹੈ ਬੱਚਿਆਂ ਤੇ ਕਹਿ ਰਿਹਾ ਮਾਰ ਕਰ ਰਿਹਾ ਪਹਿਲੇ ਅੰਦੋਲਨ ਦੇ ਵਿੱਚ ਵੀ ਕਰੋਨਾ ਸੀ ਪਹਿਲੋ ਕਹਿੰਦੇ ਮੂੰਹ ਬੰਦ ਲਓ ਫਿਰ ਜਦੋਂ ਅਸੀਂ ਜਿੰਨਾ ਦੀ ਇਮਿਊਟ ਸ਼ਕਤੀ ਤਗਣੀ ਸੀ ਅਸੀਂ ਤਾਂ ਭਾਈ ਉਦਾਂ ਹੀ ਦਿੱਲੀ ਵਿੱਚ ਰਹੇ ਕਰੋਨਾ ਨੇ ਕੁਝ ਨਹੀਂ ਕਿਹਾ ਜਿਹੜੇ ਖੇਤੀ ਕਾਨੂੰਨਾਂ ਵਾਲਾ ਕਰੋਨਾ ਆਇਆ ਸੀ ਉਹਨੂੰ ਹੀ ਘਰ ਘਾਲ ਦਿੱਤਾ ਠੀਕ ਹੈ ਜੀ ਇਸ ਕਰਕੇ ਹਜੇ ਇਹ ਵਾਇਰਸ ਕੀ ਆ ਕੀ ਇਹਦੀ ਪ੍ਰਸਤਿਤੀ ਚਲੋ ਇਹ ਖੋਜ ਦਾ ਵਿਸ਼ਾ ਵ ਪਰ ਸਾਨੂੰ ਲੱਗਦਾ ਵੀ ਫਾਰਮਾਸਿਊਟੀਕਲ ਕੰਪਨੀਆਂ ਜਿਹੜੀਆਂ ਪੂਰੀ ਦੁਨੀਆ ਦੇ ਵਿੱਚ ਮੈਡੀਕਲ ਸੇਵਾਵਾਂ ਦਿੰਦੀਆਂ ਨੇ ਕੋਈ ਨਾ ਕੋਈ ਨਵੀਂ ਚੀਜ਼ ਤੇ ਆਉਣੀ ਚਾਹੀਦੀ ਆ ਦੇਸ਼ ਭਰ ਵਿੱਚ ਅੰਦੋਲਨ ਖੜਾ ਹੋ ਰਿਹਾ ਚੀਕਾਂ ਕਢਾਤੀਆਂ ਸੀ ਕੋਈ ਨਾ ਕੋਈ ਚੀਜ਼ ਤਾਂ ਨਵੀਂ ਆਉਣੀ ਚਾਹੀਦੀ ਸੀ ਜਿਹਦੇ ਨਾਲ ਧਿਆਨ ਖਿੱਚਿਆ ਜਾਵੇ ਬੇਸ਼ੱਕ ਆਪਣੀ ਸਿਹਤ ਦਾ ਖਿਆਲ ਰੱਖੋ ਕੋਈ ਵੀ ਰਹੇ ਸੀ ਉੱਤੇ ਕੋਈ ਕੰਟਰੋਵਰਸੀ ਨਹੀਂ ਕਰੀ ਕੋਈ ਵਿਗਿਆਨਕ ਬਿਆਨ ਨਹੀਂ ਕਰ ਦਿੰਦੇ ਨਾ ਦਾਵਾ ਕਰਦੇ ਆ ਪਰ ਇਹਦੇ ਪਿੱਛੇ ਵੀ ਜਿਵੇਂ ਕਰੋਨਾ ਦੇ ਪਿੱਛੇ ਜੋ ਕੁਝ ਨਿਕਲ ਆਇਆ ਇਹਦੇ ਪਿੱਛੇ ਵੀ ਕੁਛ ਨਾ ਕੁਛ ਨਿਕਲੂਗਾ ਜ਼ਰੂਰ ਇਸ ਗੱਲ ਲਈ ਸੱਚੇ ਤਰਿਹੋ ਸਾਨੇ ਹੋ ਕੇ ਰਹੋ ਤੁਸੀਂ ਦੇਖਿਓ ਜਦੋਂ ਇਹ ਵਾਇਰਸ ਆਇਆ ਨਾ ਉਦਾਂ ਤੇ ਖਬਰਾਂ ਸ਼ਾਂਤਮਈ ਪੜੀਆਂ ਜਾਂਦੀਆਂ ਸਾਡੇ ਫਿਰ ਕੋਈ ਅੱਯਾ ਦੇਖਿਆ ਚੰਗਰਾ ਮਾਰ ਕੇ ਚਲਣ ਇਹ ਬੱਚਾ ਜੋ ਗੱਲ ਉਹ ਭਾਈ ਰੋਜ਼ ਦੇ 50 ਕਿਸਾਨ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਕਰਕੇ ਮਰਨ ਦੇ ਕਿਨੂੰ ਖਿਆਲ ਆ ਦੇਸ਼ ਦੀਆਂ ਸੜਕਾਂ ਹੀ ਹਜ਼ਾਰਾਂ ਬੰਦੇ ਰੋਜ਼ ਖਾ ਜਾਂਦੀਆਂ ਵਾਂ ਉੱਤੇ ਕੋਈ ਖਿਆਲ ਨਹੀਂ ਹੈ ਕਿ ਭੁੱਖ ਮਰੀ ਨਾ ਸਾਡੇ ਕਿੰਨੇ ਬੱਚੇ ਮਰ ਜਾਂਦੇ ਆ ਉੱਤੇ ਕਿਸੇ ਨੂੰ ਖਿਆਲ ਨਹੀਂ ਦਵਾਈਆਂ ਨਾ ਮਿਲਣ ਕਰਕੇ ਸਾਡੇ ਬੱਚੇ ਤੇ ਬਜ਼ੁਰਗ ਕਿੰਨੇ ਮਰ ਜਾਂਦੇ ਆ ਉੱਤੇ ਕੋਈ ਹੋ ਹੱਲ ਨਹੀਂ ਹੁੰਦਾ ਹੈਗਾ ਤੇ ਇਦਾਂ ਚੱਲਦਾ ਸਾਡੇ ਮੁਲਕ ਦੇ ਵਿੱਚ ਇਸ ਕਰਕੇ ਪਰਾਓ ਅੰਦੋਲਨ ਜਿੱਤਾਂਗੇ ਫਿਕਰ ਨਾ ਕਰਿਓ ਅੰਦੋਲਨ ਜਿੱਤਾਂਗੇ ਜਿੱਤ ਕੇ ਸਿਰੇ ਲੱਗੂਗਾ ਅੰਦੋਲਨ ਸੋ ਇਸ ਕਰਕੇ ਆ ਬੈਠੇ ਤਰਨਤਾਰ ਦੀ ਬਾਈ ਡਿਊਟੀ ਆ ਆ ਪਿੱਛੇ ਸਾਡੇ ਝੰਡੇ ਹੁੰਦੇ ਆ ਹਾਰ ਕੇ ਜਥੇਬੰਦੀਆਂ ਦੇ ਆ ਸਟੇਜ ਹੁੰਦੀ ਐ ਇੱਥੇ ਰਾਖੀ ਦਿਨ ਰਾਤ ਸਾਡੇ ਵਰਕਰ ਸ਼ੰਭੂ ਬਾਡਰ ਤੇ ਰਾਖੀ ਕਰਦੇ ਆ ਛੜਦੀ ਕਲਾ ਚ ਰਹਿੰਦੇ ਆ ਇਸ ਕਰਕੇ ਬੇਨਤੀ ਐ ਸ਼ੰਭੂ ਤੇ ਵੀ 12 ਵਜੇ 10 ਨੂੰ ਵੱਡਾ ਬੁੱਤ ਬਣਾ ਕੇ ਮੋਦੀ ਸਰਕਾਰ ਦਾ ਦਿਓ ਕਾ ਪੁਤਲਾ ਬਣਾਵਾਂਗੇ ਅਰਥੀਆਂ ਸਾੜਾਂਗੇ ਮੈਂ ਲਾਗੇ ਦੇ ਪਿੰਡਾਂ ਨੂੰ